ਇਸ ਵਿਅਕਤੀ ਤੇ ਪਹਿਲਾਂ ਵੀ ਦੋ ਪਰਚੇ ਦਰਜ ਸੀ। 2012 ਦੇ ਵਿੱਚ ਇਹਨੇ ਇੱਕ ਪਾਕਿਸਤਾਨੀ ਨੂੰ ਆਪਣੇ ਘਰ ਠਹਿਰਾਇਆ ਹੋਇਆ ਸੀ, ਉਹ ਵੀ ਇਹਤੇ ਕੇਸ ਰਜਿਸਟਰ ਹੋਇਆ ਤੇ 2021 ਦੇ ਵਿੱਚ ਇਸੇ ਪਾਸੋਂ 15 ਕਿਲੋ ਹੀਰੋਇਨ ਬਰਾਮਦ ਹੋਈ ਸੀ। ਇਹ ਪਾਕਿਸਤਾਨ ਦੇ ਕੁਝ ਵਿਅਕਤੀ ਆ, ਉਹਨਾਂ ਦਾ ਡਾਇਰੈਕਟ ਇਨ ਟੱਚ ਸੀਗਾ ਤੇ ਇਹ ਲਗਾਤਾਰ ਆਪਣਾ ਜਿਹੜਾ ਇਹ ਉੱਥੋਂ ਫੋਰਨ ਤੋਂ ਉਹਨਾਂ ਨਾਲ ਇਨ ਟੱਚ ਹੋ ਕੇ ਜਿਹੜੀ ਸਮਗਲਿੰਗ ਆ ਜਿਹੜੀ ਉਹ ਕਰਨ ਦਾ ਧੰਦਾ ਕਰਦਾ। ਇਹਨੂੰ ਅਸੀਂ ਇਹ 3.5 ਕਿਲੋ ਹੀਰੋਇਨ ਰਿਕਵਰ ਕਰਕੇ, ਇਸ ਬੰਦੇ ਨੂੰ ਗ੍ਰਿਫਤਾਰ ਕਰਕੇ ਇੱਕ ਬੜਾ ਵੱਡਾ ਜਿਹੜਾ ਨੈਟਵਰਕ ਸੀਗਾ ਡਰੱਗਸ ਦਾ, ਜਿਹੜਾ ਕਿ ਕ੍ਰਾਸ ਬਾਰਡਰ ਦੇ ਨਾਲ ਲਿੰਕਡ ਹੈਗਾ ਸੀਗਾ, ਉਹਦਾ ਪਰਦਾਫਾਸ਼ ਕੀਤਾ। ਇਸ ਵਿਅਕਤੀ ਤੇ ਪਹਿਲਾਂ ਵੀ ਦੋ ਪਰਚੇ ਦਰਜ ਸੀ। 2012 ਦੇ ਵਿੱਚ ਇਹਨੇ ਇੱਕ ਪਾਕਿਸਤਾਨੀ ਨੂੰ ਆਪਣੇ ਘਰ ਠਹਿਰਾਇਆ ਹੋਇਆ ਸੀ, ਉਹ ਵੀ ਇਹਤੇ ਕੇਸ ਰਜਿਸਟਰ ਹੋਇਆ ਤੇ 2021 ਦੇ ਵਿੱਚ ਇਸੇ ਪਾਸੋਂ 15 ਕਿਲੋ ਹੀਰੋਇਨ ਬਰਾਮਦ ਹੋਈ ਸੀ। ਇਹ ਪਾਕਿਸਤਾਨ ਦੇ ਕੁਝ ਵਿਅਕਤੀ ਆ, ਉਹਨਾਂ ਦਾ ਡਾਇਰੈਕਟ ਇਨ ਟੱਚ ਸੀਗਾ ਤੇ ਇਹ ਲਗਾਤਾਰ ਆਪਣਾ ਜਿਹੜਾ ਇਹ ਉੱਥੋਂ ਫੋਰਨ ਤੋਂ ਉਹਨਾਂ ਨਾਲ ਇਨ ਟੱਚ ਹੋ ਕੇ ਜਿਹੜੀ ਸਮਗਲਿੰਗ ਆ ਜਿਹੜੀ ਉਹ ਕਰਨ ਦਾ ਧੰਦਾ ਕਰਦਾ। ਇਹਨੂੰ ਅਸੀਂ ਇਹ 3.5 ਕਿਲੋ ਹੀਰੋਇਨ ਰਿਕਵਰ ਕਰਕੇ, ਇਸ ਬੰਦੇ ਨੂੰ ਗ੍ਰਿਫਤਾਰ ਕਰਕੇ ਇੱਕ ਬੜਾ ਵੱਡਾ ਜਿਹੜਾ ਨੈਟਵਰਕ ਸੀਗਾ ਡਰੱਗਸ ਦਾ, ਜਿਹੜਾ ਕਿ ਕ੍ਰਾਸ ਬਾਰਡਰ ਦੇ ਨਾਲ ਲਿੰਕਡ ਹੈਗਾ ਸੀਗਾ, ਉਹਦਾ ਪਰਦਾਫਾਸ਼ ਕੀਤਾ।
ਸਰ, ਉਹ ਪਾਕਿਸਤਾਨ ਦੀ ਕਿੰਨੀ ਵਾਰ ਆ ਚੁੱਕਾ ਸੀ ਇੰਡੀਆ ਵਿੱਚ?
ਉਹ ਪੁਰਾਣੀ ਉਹ ਇਨਵੈਸਟੀਗੇਸ਼ਨ SSOC Amritsar ਨੇ ਕੀਤੀ ਆ ਉਹਦੀ।
2012 ਦਾ ਸਰ?
ਹਾਂ, ਉਹ 2012 ਦਾ, ਉਹਨਾਂ ਦੀਆਂ ਡਿਟੇਲਸ ਉਹਨਾਂ ਕੋਲੇ ਆ, 2015 ਦਾ ਵੀ ਉਹਨਾਂ ਕੋਲੇ ਆ ਤੇ ਜਿਹੜੀ ਸਾਡੀ ਇਹ ਮੌਜੂਦਾ ਜਿਹੜਾ ਸਾਨੂੰ ਜਿਹੜੇ ਅਸੀਂ ਇਹਨੂੰ ਇੱਥੇ ਗ੍ਰਿਫਤਾਰ ਕੀਤਾ ਗਾ, ਸਾਡੇ ਕੋਲ ਇਹੀ ਇਹਦੀ 3.5 ਕਰੋੜ ਦੀ ਰਿਕਵਰੀ ਦੀ ਡਿਟੇਲਸ ਹੈ।
ਸਰ, ਬੇਲ ਆਊਟ ਸੀ ਜਾਂ ਕਿ?
ਹਾਂਜੀ, ਇਹ ਉਹਨਾਂ ਤੋਂ ਬੇਲ ਆਊਟ।
ਸਰ, ਉਹਦੇ ਲਿੰਕ ਕਿਸ ਤਰ੍ਹਾਂ ਸੀ ਜਿਹੜਾ ਪਾਕਿਸਤਾਨੀ ਸੀ ਇਹਦੇ ਨਾਲ?
ਇਹਨਾਂ ਦੇ ਕਮਿਊਨੀਕੇਸ਼ਨ ਜਿਹੜੇ ਆਪਦੇ ਹੈਗੇ ਨੇ ਆਪਣੇ, ਭਾਵੇਂ Facebook ਕਹਿ ਲਓ ਜਾਂ ਜੇ ਜੋ ਵੀ ਹੈਗੀ ਹੈ ਜੰਗੀ ਐਪ ਕਹਿ ਲਓ ਜਾਂ ਜਿੱਦਾਂ ਦੇ ਉਸ ਤਰ੍ਹਾਂ ਦੇ ਟੈਕਨੀਕਲੀ ਫੋਨ ਦੇ ਰਾਹੀਂ ਇਹਨਾਂ ਦੇ ਕੰਟੈਕਟਸ ਆਪਸ ਹੈਗੇ ਨੇ, ਲਿੰਕਡ ਹੁੰਦੇ ਨੇ। ਉਹ ਫੋਨ ਤੋਂ ਪਲੱਸ ਪਰਸਨਲ ਉਹ ਇੱਧਰ ਆ ਕੇ ਰਹਿ ਜਾਂਦਾ ਤੇ ਕਰ ਜਾਂਦਾ ਲਿੰਕਸ। ਤਾਂ ਜਿਹੜਾ ਬੰਦਾ ਇੱਕ ਪਾਕਿਸਤਾਨੀ ਬੰਦੇ ਨੂੰ ਰਾਤ ਆਪਣੇ ਕੋਲੇ ਰੱਖਦਾ ਤੇ ਉਹਦੇ ਲਿੰਕਸ ਤੁਸੀਂ ਆਪੇ ਸਮਝ ਸਕਦੇ ਹੋ ਕੀ ਲਿੰਕ ਨੇ ਇਹਦੇ।
ਸਰ, ਕਿੰਨੇ ਸਮੇਂ ਤੋਂ
ਕਿੰਨੀ ਟੋਟਲ ਰਿਕਵਰੀ ਹੋ ਗਈ ਹੈ, ਹੋਰ ਵੀ ਰਿਕਵਰੀ ਹੋਣੀ ਬਾਕੀ ਹੈ ਇਸ ਕੰਸਾਈਨਮੈਂਟ ਦੀ?
It is a matter of investigation. ਇਹ ਸਾਡੇ ਕੋਲ 3.5 ਕਿਲੋ ਹੈਗੀ ਆ ਤੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸਾਨੂੰ ਹੈਗਾ ਇਹਦੇ ਰਿਲੇਸ਼ਨ 'ਚ ਅਸੀਂ ਸ਼ੇਅਰ ਨਹੀਂ ਕਰ ਸਕਦੇ ਇਹਦਾ।
ਡਰੋਨ ਰਾਹੀਂ ਆਈ ਹੈ?
ਹਾਂਜੀ, ਡਰੋਨ ਆ।
ਸਰ, ਕਿੰਨੇ ਸਮੇਂ ਤੋਂ ਕੰਮ ਕਰਦਾ ਸੀ? ਇਹਦੇ ਨਾਲ ਹੋਰ ਵੀ ਪਿੰਡ ਦੇ ਇਲਾਕੇ ਦੇ ਲੋਕ ਆਇਡੈਂਟੀਫਾਈ ਕੀਤੇ ਆ?
2012 ਤੋਂ ਤਾਂ ਰਜਿਸਟਰਡ ਹੀ ਹੋ ਗਿਆ ਨਾ, ਅੱਜ ਤੋਂ 12 ਸਾਲ, 14, ਹਾਂ 12 ਸਾਲ ਪਹਿਲਾਂ ਦਾ ਤਾਂ ਇੱਕ ਡਿਟੇਲ ਹੀ ਹੋ ਗਈ, ਔਨ ਰਿਕਾਰਡ ਹੋ ਗਈ। ਉਦੋਂ ਪਹਿਲਾਂ ਇਹ ਕਿਤੇ ਨਾ ਫੜਿਆ ਗਿਆ ਹੋਵੇ ਜਾਂ ਉਦੋਂ ਬਾਅਦ ਕਰਦਾ ਰਿਹਾ ਗਿਆ ਹੋਵੇ, ਉਹ ਜਿਹੜੀ ਡਿਟੇਲਸ ਉਹ ਤੁਸੀਂ ਆਪ ਸਮਝ ਸਕਦੇ ਹੋ, ਬਟ ਸਾਡੇ ਕੋਲ ਡਿਟੇਲ ਨਹੀਂ ਹੈਗੀ।
ਕਿੰਨਾ ਡੈਡਲੀ ਹੋਏਗਾ, ਕਿਉਂਕਿ ਇਸ ਦਾ ਵੱਡਾ ਨੈਟਵਰਕ ਚਲਾਉਣਾ, ਤਕਰੀਬਨ 12 ਸਾਲ ਤੋਂ ਨੈਟਵਰਕ ਚੱਲ ਰਿਹਾ।
ਹਾਂਜੀ, ਉਦੋਂ ਅਰੈਸਟ ਹੋ ਗਿਆ, ਜੇਲ੍ਹ 'ਚ ਵੀ ਚਲ ਗਿਆ, ਹੁਣ ਵੀ ਇਹ ਜੇਲ੍ਹ 'ਚੋਂ ਬੇਲ ਆਊਟ ਹੋ ਕੇ ਆਇਆ। ਡੈਫੀਨੇਟਲੀ ਜਿਹੜਾ ਕੋਈ ਡਰੱਗਸ ਦਾ ਕੰਮ ਕਰਦਾ, ਜਿਹੜਾ ਕੋਈ ਪਾਕਿਸਤਾਨੀ ਨੈਸ਼ਨਲ ਦੇ ਨਾਲ ਸੰਬੰਧ ਰੱਖਦਾ, ਜਿਹੜਾ ਉਹਨਾਂ ਦੇ ਨਾਲ ਲਗਾਤਾਰ ਇਨ ਟੱਚ ਆ, ਤੇ ਇੱਕ ਡੈਡਲੀ ਹੈਗੀ ਆ।
ਸਰ, ਅਕਸਰ ਅਸੀਂ ਬਿਗ ਫਿਸ਼ ਕਹਿੰਦੇ, ਕਿ ਸਮਝਦੇ ਕਿ ਕੋਰੀਅਰ ਦੀ ਬਿਗ ਫਿਸ਼ ਸੀ?
ਬਹੁਤ ਬਿਗ ਫਿਸ਼ ਹੈ ਜੀ, ਪੂਰੀ ਬਿਗ ਫਿਸ਼ ਹੈ। ਜਿਹੜਾ 15 ਕਿਲੋ ਪਹਿਲਾਂ ਇਹ ਤੋਂ ਹੀਰੋਇਨ ਫੜੀ ਗਈ ਆ, 3.5 ਕਿਲੋ ਹੁਣ ਫੜੀ ਗਈ, It is a big fish.
Sir, ਇਹਦੇ ਜਿਹੜੇ ਫਾਰਵਰਡ
ਸਰ, ਏਜ ਕਿੰਨੀ ਹੈ ਸਰ ਇਹਦੀ?
ਹਾਂਜੀ,
ਇਹਦੀ ਏਜ ਕਿੰਨੀ?
ਇਹਦੀ 55, 50 55 ਸਾਲ ਦੀ।
ਤੇ ਕਰਦਾ ਕੀ ਬਸ ਐਵੇਂ ਹੀ?
ਹਾਂਜੀ।
ਸਰ, ਜਿਹੜੇ ਡਰੱਗ ਮਨੀ ਜਿੰਨਾ ਵੀ ਇਹਨੇ ਆਪਣੀ ਪ੍ਰਾਪਰਟੀ ਬਣਾਈ ਆ ਜਾਂ ਵੀ ਹੋਰ ਵਹੀਕਲ ਹੈ ਇਹਨਾਂ?
ਉਹ ਸਾਰੀ ਚੀਜ਼ ਆਇਡੈਂਟੀਫਾਈ ਕਰਕੇ, ਜੇ ਪਹਿਲਾਂ ਵਾਲੇ ਕੇਸਾਂ ਦੇ ਵਿੱਚ ਉਹ ਨਾ ਕਨਫਿਸਕੇਟ ਕੀਤੀ ਹੋਈ ਤਾਂ ਉਹਦਾ ਅਸੀਂ ਕੇਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜਾਂਗੇ, ਉਹ ਪ੍ਰਾਪਰਟੀ ਅਸੀਂ ਨਾਲ ਜ਼ਬਤ ਕਰਾਂਗੇ।
ਸਰ ਜਿੱਥੇ
ਸਾਡੇ ਕੋਲ ਕੁਝ ਲੀਡਸ ਹੈਗੀਆਂ, but sorry, we can't share. ਸਾਡੇ ਕੋਲ ਲੀਡਸ ਹੈਗੀਆਂ, we are working on that. ਪਹਿਲਾਂ ਅਸੀਂ ਉਹਨੂੰ ਕੰਮ ਨੂੰ ਕਨਕਲੂਡ ਕਰ ਲਈਏ ਤੇ ਜੇ ਲੋੜ ਪਈ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਜੇਲ੍ਹ ਚ ਕਦੋਂ ਬਾਹਰ ਆਇਆ ਸੀ ਇਹ?
ਹਾਂਜੀ।
ਬੇਲ ਆਊਟ ਕਦੋਂ ਆਇਆ ਸੀ?
21 ਦੇ ਵਿੱਚ ਬੇਲ।
ਉਸ ਤੋਂ ਬਾਅਦ ਕਿੰਨੀ ਕੁ ਕਰ ਚੁੱਕਾ ਹੈ ਕਾਰੋਬਾਰ?
ਉਹ ਇੰਟਰੋਗੇਸ਼ਨ ਕਰ ਰਹੇ ਹਾਂ ਜੀ, ਇੰਟਰੋਗੇਸ਼ਨ ਦੌਰਾਨ ਜੋ ਜੋ ਸਾਹਮਣੇ ਆਏਗਾ ਉਹ ਰਿਕਾਰਡ ਤੇ ਲਿਆਵਾਂਗੇ।
ਸਰ, ਇਹਦੀ ਪੈਲੀਆਂ ਕਟੀਲੀ ਤਾਰਾਂ ਤੋਂ ਉਸ ਪਾਰ ਵੀ ਹੈਗੀਆਂ ਕੋਈ ਇਹੋ ਜਿਹੀ?
ਹਾਂਜੀ।
ਜਿਹੜੀ ਤਾਰਾਂ ਹੈਗੀਆਂ, ਫੈਂਸਿੰਗ ਤਾਰਾਂ, ਉਸ ਪਾਰ ਇਹਦੀ ਪੈਲੀ ਹੈਗੀ ਹੈ?
8 ਕਿੱਲੇ ਦੀ ਪਰਲੇ ਪਾਸੇ ਹੈਗੀ ਆ, 8 ਕਿੱਲੇ ਦੀ ਜ਼ਮੀਨ ਆ, ਉਹ ਤਾਰਾਂ ਤੋਂ ਪਾਰ ਆ। ਤਾਂ ਹੀ ਉਹ ਉੱਥੇ ਰਹਿਣ ਹੋਣ ਕਰਕੇ, ਉਹ ਐਡਵਾਂਟੇਜ ਤੇ ਹੋਰ ਉਸ ਇਲਾਕੇ ਦਾ ਭੇਤੀ ਹੋਣ ਕਰਕੇ ਇਹਨੇ ਨਾਲ ਇਹ ਆਪਣਾ ਜਿਹੜਾ ਇੱਦਾਂ ਦਾ ਜਿਹੜਾ ਡਰੱਗਸ ਦਾ ਕੰਮ ਸ਼ੁਰੂ ਕੀਤਾ ਸੀ।
ਸਰ, ਇਹਦੇ ਬੇਟੇ ਵਗੈਰਾ?
ਉਹ ਛੋਟੇ ਨੇ, ਉਹਨਾਂ ਦਾ ਐਜ਼ ਆਫ now ਸਾਨੂੰ ਇਹਨਾਂ ਦੀ ਕਿਸੇ ਕਿਸਮ ਦੀ ਕੋਈ ਇਨਵੋਲਵਮੈਂਟ ਦੀ ਕੋਈ ਫਿਕਰ ਨਹੀਂ। ਠੀਕ ਹੈ, thank you.
ਠੀਕ ਹੈ। ਠੀਕ ਹੈ ਸਰ।